ਇਹ ਹੈ ਫਰੀਦਕੋਟ, ਇੱਕ ਛੋਟੀ ਰਿਆਸਤ ਪਰ ਸ਼ਾਨ ਦੇ ਵਿੱਚ ਬੇਮਿਸਾਲ। ਫਰੀਦਕੋਟ ਦਾ ਕਿਲ੍ਹਾ ਉਸ ਦੌਰ ਦੀਆਂ ਯਾਦਾਂ ਦਾ ਖਜ਼ਾਨਾ, ਤੇ ਇਸ ਖਜ਼ਾਨੇ ਦਾ ਸਭ ਤੋਂ ਕੀਮਤੀ ਹਿੱਸਾ ਸੀ ਰਾਜਾ ਹਰਿੰਦਰ ਸਿੰਘ ਦੀਆਂ ਕਾਰਾਂ ਤੇ ਹਵਾਈ ਜਹਾਜ਼। ਰਾਜਾ ਹਰਿੰਦਰ ਸਿੰਘ ਉਹ ਨਾਮ ਜਿਸ ਨੇ ਸਿਰਫ ਪੰਜਾਬ ਹੀ ਨਹੀਂ ਬਲਕਿ ਪੂਰੇ ਭਾਰਤ ਦੇ ਵਿੱਚ ਆਪਣੀ ਸ਼ਾਨ ਸ਼ੌਕਤ ਦਾ ਦਬਦਬਾ ਬਣਾਇਆ। ਕਿਹਾ ਜਾਂਦਾ ਹੈ ਕਿ ਰਾਜੇ ਦੀ ਗੈਰਾਜ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਸਗੋਂ ਦਰਜਨਾਂ ਕਾਰਾਂ ਖੜੀਆਂ ਹੁੰਦੀਆਂ ਸੀ। ਹਰ ਕਾਰ ਇੱਕ ਅਨਮੋਲ ਹੀਰੇ ਵਰਗੀ। ਸਭ ਤੋਂ ਪਹਿਲਾਂ ਰੋਲਸ ਰੋਇਸ ਫੈਂਟਮ। ਇਹ ਸਿਰਫ ਕਾਰ ਹੀ ਨਹੀਂ ਸੀ, ਇਹ ਰਾਜਸੀ ਸ਼ਾਨ ਦਾ ਪ੍ਰਤੀਕ ਸੀ। ਜਦੋਂ ਰਾਜਾ ਸ਼ਹਿਰ ਦੀਆਂ ਗਲੀਆਂ ਵਿੱਚ ਰੋਲਸ ਰੋਇਸ ਤੇ ਨਿਕਲਦਾ ਸੀ ਤਾਂ ਲੋਕ ਕਿਲੇ ਦੀਆਂ ਮਜ਼ਬੂਤ ਦੀਵਾਰਾਂ ਦੇ ਵਾਂਗ ਚੁੱਪ ਹੋ ਜਾਂਦੇ ਸੀ। ਰੋਲਸ ਰੋਇਸ ਇਹੋ ਜਿਹੀ ਗੱਡੀ ਸੀ ਜੋ ਉਸ ਸਮੇਂ ਵਿੱਚ ਸਿਰਫ ਮਹਾਰਾਜਿਆਂ ਤੇ ਬ੍ਰਿਟਿਸ਼ ਹਾਕਮਾਂ ਦੇ ਕੋਲ ਹੀ ਹੁੰਦੀ ਸੀ। ਰਾਜੇ ਦੇ ਕੋਲ ਪੈਕਾਰਡ ਅਤੇ ਜੈਗੁਆਰ ਵਰਗੀਆਂ ਮਹਿੰਗੀਆਂ ਕਾਰਾਂ ਵੀ ਹੋਇਆ ਕਰਦੀਆਂ ਸੀ, ਜੋ ਉਸ ਸਮੇਂ ਦੀ ਸ਼ਾਨ ਸ਼ੌਕਤ ਨੂੰ ਹੋਰ ਵੀ ਚਾਰ ਚੰਨ ਲਾਉਂਦੀਆਂ ਸੀ। ਇਸ ਤੋਂ ਬਿਨਾਂ ਰਾਜੇ ਦੇ ਕੋਲ ਦਰਜਨ ਦੇ ਕਰੀਬ ਬੱਗੀਆਂ ਵੀ ਸੀ, ਜਿਸ ਦੇ ਅੱਗੇ ਘੋੜੇ ਲੱਗਿਆ ਕਰਦੇ ਸੀ, ਤੇ ਰਾਜਾ ਫਰੀਦਕੋਟ ਦੀਆਂ ਗਲੀਆਂ ਦੇ ਵਿੱਚ ਜਦੋਂ ਬੱਗੀ ਤੇ ਬੈਠ ਕੇ ਗੁਜ਼ਰਦਾ ਸੀ ਤਾਂ ਲੋਕ ਉਹਨਾਂ ਨੂੰ ਝੁਕ ਕੇ ਸਲਾਮਾਂ ਕਰਿਆ ਕਰਦੇ ਸੀ। ਉਸ ਤੋਂ ਬਾਅਦ ਸੀ ਬੈਂਟਲੀ, ਤੀਜੀ ਕਾਰ, ਸ਼ਾਨ ਦਾ ਮੇਲ। ਰਾਜਾ ਹਰਿੰਦਰ ਸਿੰਘ ਦੀ ਬੈਂਟਲੀ ਸਿਰਫ ਇੱਕ ਕਾਰ ਨਹੀਂ ਸੀ, ਕਈ ਕਾਰਾਂ ਸੀ। ਇਹ ਗਤੀ ਦਾ ਪ੍ਰਤੀਕ ਵੀ ਸੀ। ਇਸ ਵਿੱਚ ਸਿਰਫ ਸਫ਼ਰ ਕਰਨਾ ਉਸ ਦੌਰ ਦੇ ਲਈ ਪੰਜਾਬ ਦੇ ਲਈ ਇੱਕ ਅਜੂਬਾ ਸੀ। ਡਾਇਮਲਰ, ਬ੍ਰਿਟਿਸ਼ ਰਿਆਸਤ ਦੀ ਪਸੰਦੀਦਾ ਕਾਰ। ਫਰੀਦਕੋਟ ਦੇ ਰਾਜੇ ਨੇ ਵੀ ਇਸ ਨੂੰ ਆਪਣੇ ਗੈਰਾਜ ਦੇ ਵਿੱਚ ਸ਼ਾਮਲ ਕੀਤਾ ਸੀ। ਇਸ ਗੱਡੀ ਦੇ ਵਿੱਚ ਬੈਠ ਕੇ ਰਾਜਾ ਆਪਣੇ ਦਰਬਾਰ ਜਾਂ ਸ਼ਿਕਾਰ ਤੇ ਜਾਇਆ ਕਰਦਾ ਸੀ।
ਅਤੇ ਫਿਰ ਆਈ ਕੈਡਲੈਕ। ਇਹ ਅਮਰੀਕਾ ਸ਼ਾਨ ਦੀ ਪ੍ਰਤੀਕ ਸੀ। ਵੱਡੀ ਬਾਡੀ, ਆਲੀਸ਼ਾਨ ਅੰਦਰੂਨੀ ਡਿਜ਼ਾਈਨ, ਇਹ ਕਾਰ ਫਰੀਦਕੋਟ ਦੀਆਂ ਸੜਕਾਂ ਤੇ ਉਸ ਸਮੇਂ ਦੀ ਆਧੁਨਿਕਤਾ ਦਾ ਨਿਸ਼ਾਨ ਬਣ ਕੇ ਦਿਖਾਈ ਦਿੰਦੀ ਸੀ। ਰਾਜੇ ਦੇ ਕੋਲ ਹੋਰ ਵੀ ਕਾਰਾਂ ਸੀ, ਹੰਬਰ, ਫੋਰਡ, ਮਰਸੀਡੀ ਬੈਂਚ। ਹਰ ਗੱਡੀ ਦੇ ਨਾਲ ਇੱਕ ਕਹਾਣੀ ਜੁੜੀ ਸੀ। ਇਹ ਗੱਡੀਆਂ ਸਿਰਫ ਸ਼ੌਂਕ ਨਹੀਂ ਸੀ, ਇਹ ਰਾਜਸੀ ਦੌਲਤ ਅਤੇ ਰੁਤਬੇ ਦੀ ਨੁਮਾਇਸ਼ ਵੀ ਸੀ। ਪਰ ਰਾਜਾ ਹਰਿੰਦਰ ਸਿੰਘ ਦੀ ਸ਼ਾਨ ਸਿਰਫ ਧਰਤੀ ਤੱਕ ਸੀਮਿਤ ਨਹੀਂ ਸੀ, ਉਸ ਦੀ ਨਜ਼ਰ ਅਸਮਾਨ ਤੇ ਵੀ ਸੀ। ਉਸ ਸਮੇਂ ਦੇ ਵਿੱਚ ਹਵਾਈ ਜਹਾਜ਼ ਸਿਰਫ ਕੁਝ ਬ੍ਰਿਟਿਸ਼ ਅਫਸਰਾਂ ਕੋਲ ਹੀ ਹੁੰਦੇ ਸੀ, ਪਰ ਫਰੀਦਕੋਟ ਦਾ ਰਾਜਾ ਉਹਨਾਂ ਦੇ ਵਿੱਚੋਂ ਇੱਕ ਸੀ ਜਿਸ ਦੇ ਕੋਲ ਆਪਣਾ ਪ੍ਰਾਈਵੇਟ ਏਅਰਕ੍ਰਾਫਟ ਸੀ। ਰਾਜੇ ਨੇ ਬ੍ਰਿਟਿਸ਼ ਬਣੇ ਛੋਟੇ ਜਹਾਜ਼ ਖਰੀਦੇ। ਉਹ ਜਹਾਜ਼ ਸਿਰਫ ਦਿੱਲੀ ਜਾਂ ਮੁੰਬਈ ਜਾਣ ਲਈ ਨਹੀਂ ਸੀ, ਬਲਕਿ ਇਹ ਦੂਜੇ ਦੇਸ਼ਾਂ ਤੱਕ ਵੀ ਪਹੁੰਚ ਕਰਦੇ ਸੀ। ਉਹ ਜਹਾਜ਼ ਸਿਰਫ ਦਿੱਲੀ ਜਾਂ ਮੁੰਬਈ ਜਾਣ ਲਈ ਨਹੀਂ ਬਣੇ ਸੀ, ਇਹ ਜਹਾਜ਼ ਦੂਜੇ ਦੇਸ਼ਾਂ ਤੱਕ ਵੀ ਜਾਂਦੇ ਸੀ। ਇਹ ਉਸ ਦੀ ਸ਼ਾਨ ਦਾ ਉਡੀਕ ਦਾ ਪ੍ਰਤੀਕ ਸੀ। ਜਦੋਂ ਜਹਾਜ਼ ਫਰੀਦਕੋਟ ਦੀ ਧਰਤੀ ਤੋਂ ਉੱਠਦਾ ਸੀ ਤਾਂ ਪਿੰਡ ਦੇ ਲੋਕ ਦੂਰੋਂ ਖੜ੍ਹ ਕੇ ਹੱਥ ਜੋੜਦੇ ਸੀ। ਉਹਨਾਂ ਲਈ ਜਹਾਜ਼ ਦੇਖਣਾ ਵੀ ਚਮਤਕਾਰ ਸੀ, ਪਰ ਰਾਜਾ ਉਸ ਵਿੱਚ ਬੈਠ ਕੇ ਯਾਤਰਾ ਕਰਦਾ ਹੁੰਦਾ ਸੀ। ਇਤਿਹਾਸ ਦੱਸਦਾ ਹੈ ਕਿ ਰਾਜਾ ਹਰਿੰਦਰ ਸਿੰਘ ਨੇ ਆਪਣੇ ਜਹਾਜ਼ ਵਿੱਚ ਕਈ ਯੂਰਪੀ ਦੌਰੇ ਵੀ ਕੀਤੇ ਨੇ। ਉਸ ਦੌਰ ਦਾ ਇਹੋ ਜਿਹਾ ਰਾਜਾ ਜੋ ਇੱਕ ਹੀ ਸਮੇਂ ਧਰਤੀ ਤੇ ਰੋਲਸ ਰੋਇਸ ਚਲਾਉਂਦਾ ਸੀ ਅਤੇ ਅਸਮਾਨ ਵਿੱਚ ਹਵਾਈ ਜਹਾਜ਼ ਉਡਾਉਂਦਾ ਸੀ। ਅੱਜ ਫਰੀਦਕੋਟ ਕਿਲ੍ਹੇ ਦੇ ਅੰਦਰ ਖੜ੍ਹੀਆਂ ਉਹ ਕਾਰਾਂ ਅਤੇ ਜਹਾਜ਼ ਦੀਆਂ ਯਾਦਾਂ ਇੱਕ ਰਾਜੇ ਦੀ ਸ਼ਾਨੋ ਸ਼ੌਕਤ ਦੀ ਗਵਾਹੀ ਦਿੰਦੀਆਂ ਨੇ। ਹਰ ਇੱਕ ਗੱਡੀ ਦਾ ਸਟੀਅਰਿੰਗ, ਹਰ ਇੱਕ ਟਾਇਰ ਉਹ ਸਮਾਂ ਯਾਦ ਦਿਵਾਉਂਦਾ ਹੈ ਜਦੋਂ ਇੱਕ ਰਾਜਾ ਧਰਤੀ ਨੂੰ ਆਪਣੀ ਸਵਾਰੀ ਬਣਾਉਂਦਾ ਸੀ ਤੇ ਅਸਮਾਨ ਨੂੰ ਆਪਣਾ ਰਸਤਾ।
ਜਦੋਂ ਇੱਕ ਰਾਜਾ ਧਰਤੀ ਨੂੰ ਆਪਣੀ ਸਵਾਰੀ ਬਣਾਉਂਦਾ ਸੀ ਅਤੇ ਅਸਮਾਨ ਨੂੰ ਆਪਣਾ ਰਸਤਾ। ਫਰੀਦਕੋਟ ਦੀ ਧਰਤੀ ਤੋਂ ਉੱਡਦੀ ਉਹ ਸ਼ਾਨ ਅੱਜ ਵੀ ਇਤਿਹਾਸ ਦੇ ਪੰਨਿਆਂ ਦੇ ਵਿੱਚ ਜੀਵੰਤ ਹੈ। ਇਹ ਸਿਰਫ ਵਾਹਨ ਨਹੀਂ ਸੀ, ਇਹ ਰਾਜਸੀ ਰੁਤਬੇ ਦੀਆਂ ਉਹ ਕਹਾਣੀਆਂ ਸੀ ਜਿਨ੍ਹਾਂ ਨੇ ਪੰਜਾਬ ਦੇ ਇਤਿਹਾਸ ਨੂੰ ਅਮਰ ਕਰ ਦਿੱਤਾ। ਦੋਸਤੋ, ਸਾਡੀ ਕੋਸ਼ਿਸ਼ ਹੈ ਕਿ ਪੰਜਾਬ ਦੇ ਇਤਿਹਾਸ ਨੂੰ ਸੰਭਾਲਿਆ ਜਾਵੇ। ਇਸ ਦੇ ਤਹਿਤ ਅਸੀਂ ਬੁੱਲੇਟਨਾਮਾ ਪੰਜਾਬ ਸਫ਼ਰ ਸ਼ੁਰੂ ਕੀਤਾ ਹੈ। ਜੇਕਰ ਤੁਹਾਡੇ ਵੀ ਇਲਾਕੇ ਦੇ ਵਿੱਚ ਕੋਈ ਪੁਰਾਤਨ ਜਾਂ ਇਤਿਹਾਸਕ ਸਥਾਨ ਹੈ ਤਾਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ, ਤਾਂ ਜੋ ਅਸੀਂ ਕੋਸ਼ਿਸ਼ ਕਰਕੇ ਉਸ ਦੀ ਪੜਤਾਲ ਕਰਕੇ ਉਸ ਦੀ ਵੀਡੀਓ ਵਿਸ਼ਵ ਭਰ ਦੇ ਵਿੱਚ ਵਸਦੇ ਪੰਜਾਬੀਆਂ ਤੱਕ ਪਹੁੰਚਾ ਸਕੀਏ। ਜੇਕਰ ਤੁਸੀਂ ਸਾਨੂੰ ਫੇਸਬੁੱਕ ਦੇ ਉੱਤੇ ਪਹਿਲੀ ਵਾਰ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਵੋ। ਜੇਕਰ ਤੁਸੀਂ ਸਾਨੂੰ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਦੇ ਜਾਣਨ ਵਾਲੀਆਂ ਇਹਨਾਂ ਇਤਿਹਾਸਕ ਇਮਾਰਤਾਂ ਤੋਂ ਤੁਸੀਂ ਵਾਂਝੇ ਨਾ ਰਹਿ ਜਾਈਓ।
ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।